ਉਮੀਦ ਕਰਸਟੀ ਇੰਡਸਟਰੀ ਭਰਮ ਹੋਰ ਸਾਡਾ ਰੇਲਵੇ ਪ੍ਰੋਡਕਟ ਬੰਦਾ ਤੋਂ ਅਚਾਨਕ ਜਿਹੜਾ ਨਾ ਸਿਰੇ ਚੱਲਦੇ ਚੱਲਦੇ ਅੱਗ ਲੱਗੀ ਕੁੰਜਨ ਆਇਲ ਕੁੰਜਨ ਦਾ ਪੂਰਾ ਟੈਂਕ ਜਿਹੜਾ 6000 ਲੀਟਰ ਵਾਲ ਕਿੰਨੀ ਘੱਟ ਸਕਾਂ ਜਿਹੜਾ ਤੁਸੀਂ ਜਿਹੜਾ ਡਰਮ ਪੈਂਦੇ ਨੇ ਇਹ ਇਹ ਕਮਸੇ ਕਮ ਇਹਦਾ ਮਤਲਬ 1.5 ਲੱਖ ਰੁਪਏ ਦਾ ਕਮਸੇ ਕਮ ਤੇ ਇਹ ਲਾ ਮੇਰਾ ਸਰਿੰਦਰ لال ਹੈ ਜੀ ਕਿੰਗ ਲਾਲ ਜੀ ਇਸ ਨਾਮ ਤੇ ਵੇਦ ਕ੍ਰਿਸਟਨ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬੰਦਾ ERC ਐਕਟੀਵਿਟੀ ਜਿਹੜੀ ਮਾਲ ਬਣਾਉਂਦੇ ਰੇਲਵੇ ਟਰੈਕ ਆਈਟਮਸ ਉਹ ਸਾਰੀ ਹੌਟ ਦੇ ਬੰਦੀ ਮਾਲ ਜਿਹੜਾ ਉੱਤੇ ਗਰਮ ਪੱਠੀ ਕਰਕੇ ਨਾ ਫਿਰ ਮਾਲ ਬਣਦਾ ਉਹ ਅਚਾਨਕ ਜਿਹੜਾ ਨਾ ਸਿਰੇ ਚੱਲਦੇ ਚੱਲਦੇ ਅੱਗ ਲੱਗ ਗਈ ਕੁੰਚਿੰਗ ਆਇਲ ਵਿੱਚ ਕੁੰਚਿੰਗ ਦਾ ਪੂਰਾ ਟੈਂਕ ਜਿਹੜਾ 6000 ਲੀਟਰ ਮਾਲ ਤੋਂ ਸੇ ਘਮ ਉਹ ਪੈਂਦਾ ਆਪਣੇ 6000 ਤੋਂ ਵੱਧ ਹੀ ਪੈਂਦਾ ਉਹ ਸਾਰਾ ਸੜ ਗਿਆ ਕਿੰਨਾ ਕੁ ਨੁਸਾਰਾ ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜਾ ਡਰਮ ਪੈਂਦੇ ਨੇ ਤੇ ਇਹ ਜੇ ਕਮ ਸੇ ਕਮ ਇਹਦਾ 1.5 ਲੱਖ ਰੁਪਏ ਦਾ ਕਮ ਸੇ ਘੁੱਤੀ ਇਹ ਲ ਜਿਹੜਾ ਸਰ ਜੀ ਹਾਂ ਜੀ ਅਸੈਸਮੈਂਟ ਕਰਨੇ ਪਏ ਕਿੰਨਾ ਸਰ ਇਹ ਲੁੱਕ ਨੂੰ ਬੋਲਣਾ ਜਾਇ ਜੀ ਲੁੱਕ ਦਾ ਵੇਖਿਆ ਲੁੱਕ ਦਾ ਕੀ ਕੰਮ ਹਾਂਜੀ ਲੁੱਕ ਦਾ ਕੀ ਕੰਮ ਲੁੱਕ ਨਹੀਂ ਹੁੰਦੀ ਸਰ ਉਹ ਫਰਨਸ ਆਇਲ ਹੁੰਦਾ ਜੀ ਉਹ ਮਾ ਰੇਲਵੇ ਦਾ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਬਣਦਾ ਉਹ ਦੀ ਗੱਲ ਜਾਂਦੀ ਅਸੈਸਮੈਂਟ ਨੰਗਰ ਮੈਂ ਔਂਕਾਰ ਸਿੰਘ ਸਫਾਇਰ ਅਫਸਰ ਬਟਾਲਾ ਜੀ ਤੇ ਕੀ ਸਾਰੀ ਘਟਨਾ ਵਾਪਰੀ ਤੇ ਕਿਸ ਤਰੀਕੇ ਨਾਲ ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ 12:10 ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕਵਿਡ ਔਇਲ ਪਿਆ ਉਹਨੂੰ ਅੱਗ ਲੱਗ ਗਈ ਆ ਤੇ ਰਾਹ ਚ ਆਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ 베ਰਿੰਗ ਕਾਲਜ ਦਾ ਏਰੀਆ ਨਾਲ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ ਉਹਦਾ ਕੋਈ ਹੱਲ ਹੋਣਾ ਚਾਹੀਦਾ ਕਿਤੇ ਵੀ ਅੱਗ ਲੱਗਦੀ ਹੈ ਜਦੋਂ ਵੀ ਗੱਡੀਆਂ ਕਹ ਲੋ ਭਈ ਇਧਰੋਂ ਇਸ ਰੋਡ ਤੋਂ ਅੱਗੇ ਲਿਜਾਣੀਆਂ ਹੋਣ ਤਾਂ ਉਥੇ 15-20 ਮਿੰਟ ਖਰਾਬ ਹੋ ਜਾਂਦੇ ਆ ਜਦੋਂ ਇੱਥੇ ਤੁਸੀਂ ਪਹੁੰਚੇ ਮੌਕੇ ਤੇ ਕੀ ਦੇਖਿਆ ਨਾ ਮੌਕੇ ਤੇ ਅੱਗ ਲੱਗੀ ਸੀ ਇਹਨਾਂ ਤੇ ਇੱਕ ਜਿਹੜੀ ਇਹਨਾਂ ਨੇ ਚੁਬਚਾ ਬਣਾਇਆ ਉਹਦੇ ਵਿੱਚ ਜੋ ਵੀ ਲੀਕੋਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ 20 ਕ ਦੇ ਮਿੰਟ 20 ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ ਮੇਰਾ ਸਰੁੰਦਰ ਲਾਲ ਹੈ ਜੀ ਪਿੰਡਾਲਾ ਜੀ ਇਸ ਨਾਮ ਤੇ ਮੇਤ ਕ੍ਰਿਸਟਨ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬੰਦਾ ਪੀਐਸਸੀ ਐਕਟੀਵਿਟੀ ਜਿਹੜੀ ਮਾਲ ਬਣਾਉਣੇ ਰੇਲਵੇ ਟ੍ਰੈਕ ਆਈਟਮਸ ਔਰ ਸਾਰੀ ਹੌਟ ਦੇ ਮੰਗਲੀ ਮਾਲ ਜਿਹੜਾ ਉੱਤੇ ਧਰਮ ਪੱਠੀ ਕਰਕੇ ਨਾ ਫਿਰ ਮਾਲ ਬਣਦਾ ਤੋਂ ਅਚਾਨਕ ਜਿਹੜਾ ਨਾ ਸਿਰੇ ਚਲਦੇ ਚਲਦੇ ਅੱਗ ਲੱਗ ਗਈ ਕੁੰਚਿੰਗ ਆਇਲ ਵਿੱਚ ਕੁੰਚੇ ਗਿਲਦਾ ਪੂਰਾ ਟੈਂਕ ਜਿਹੜਾ 6000 ਲੀਟਰ ਮਾਲ ਤੋਂ ਸੇ ਘਮ ਉਹ ਪੈਂਦਾ ਬਨੇ 6000ਰ ਤੋਂ ਵੱਧ ਹੀ ਪੈਂਦਾ ਸਾਰਾ ਸੜ ਗਿਆ ਕਿੰਨਾ ਕੁ ਨੁਕਸਾਨ ਆਇਆ ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜਾ ਡਰਮ ਪੈਂਦੇ ਨੇ ਇਹ ਜੇ ਕਮ ਸੇ ਕਮ ਇਹਦਾ ਮਤਲਬ 1.5 ਲੱਖ ਰੁਪਏ ਦਾ ਕਮ ਸੇ ਕਮ ਤੇ ਲ ਜਿਹੜਾ ਸੜ ਗਿਆ ਹਾਂਜੀ ਉਹ ਅਸੈਸਮੈਂਟ ਕਰਨੇ ਪਏ ਕਿੰਨਾ ਸੜਿਆ ਲੋਕ ਨੂੰ ਬੋਲਣਾ ਜਾਏ ਜਾਂ ਲੋਕ ਦਾ ਵੇਖਿਆ ਲੋਕ ਦਾ ਕੀ ਕੰਮ ਹਾਂਜੀ ਲੋਕ ਦਾ ਕੀ ਕੰਮ ਲੋਕ ਨਹੀਂ ਹੁੰਦੀ ਸਰ ਉਹ ਫਰਨਸ ਆਇਲ ਹੁੰਦਾ ਉਹ ਮਤਲਬ ਰੇਲਵੇ ਦਾ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਬਣਦਾ ਹੋ ਉਧਿਹੜ ਜਾ ਰਹੇ ਬੱਸ ਸਟਾਫ ਨੂੰ ਨਾਮ ओंकार ਸਿੰਘ ਸਫਾਇਰ ਅਫਸਰ ਬਟਾਲਾ ਜੀ ਤੇ ਕੀ ਸਾਰੀ ਘਟਨਾ ਵਾਪਰੀ ਤੇ ਕਿਸ ਤਰੀਕੇ ਨਾਲ ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ 12:10 ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕਵਿਡ ਔਇਲ ਪਿਆ ਉਹਨੂੰ ਅੱਗ ਲੱਗ ਗਈ ਆ ਤੇ ਰਾਹ ਚ ਆਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ 베ਰਿੰਗ ਕਾਲਜ ਦਾ ਏਰੀਆ ਨਾਲ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ ਉਹਦਾ ਕੋਈ ਹੱਲ ਹੋਣਾ ਚਾਹੀਦਾ ਕਿਤੇ ਵੀ ਅੱਗ ਲੱਗਦੀ ਹੈ ਜਦੋਂ ਵੀ ਗੱਡੀਆਂ ਕਹ ਲੋ ਭਈ ਇਧਰੋਂ ਇਸ ਰੋਡ ਤੋਂ ਅੱਗੇ ਲਿਜਾਣੀਆਂ ਹੋਣ ਤਾਂ ਉਥੇ 15-20 ਮਿੰਟ ਖਰਾਬ ਹੋ ਜਾਂਦੇ ਆ ਜਦੋਂ ਇੱਥੇ ਤੁਸੀਂ ਪਹੁੰਚੇ ਮੌਕੇ ਤੇ ਕੀ ਦੇਖਿਆ ਲਾ ਮੌਕੇ ਤੇ ਅੱਗ ਲੱਗੀ ਸੀ ਇਹਨਾਂ ਤੇ ਇੱਕ ਜਿਹੜੀ ਇਹਨਾਂ ਨੇ ਚੁਬਚਾ ਬਣਾਇਆ ਉਹਦੇ ਵਿੱਚ ਜੋ ਵੀ ਲੀਕੋਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ 20 ਕ ਦੇ ਮਿੰਟ 20 ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ